ਮੇਰੀ ਗੁੜੀਆ ਦੀ ਇੱਥੇ ਡੈੱਡ ਬੋਡੀ ਪਈ ਸੀ, ਉਹ ਡੈੱਡ ਬੋਡੀ ਲੈਣ ਆਈ ਸੀਗੀ। ਮੇਰੀ ਗੁੜੀਆ ਦੀ ਮੌਤ ਹੋਈ ਹੈ ਜੀ। ਮੇਰੇ ਘਰ ਦੇ ਨਾਲ ਰਿਲੇਸ਼ਨਸ਼ਿਪ 'ਚ ਸੀ ਕਿਸੇ ਬੰਦੇ ਨਾਲ। ਉਹ ਨਕੋਦਰ ਕਿਤੇ ਮੱਥਾ ਟੇਕਣ ਗਏ ਸੀਗੇ, ਉਹਨਾਂ ਦਾ ਆਉਂਦੇ ਹੋਏ ਐਕਸੀਡੈਂਟ ਹੋ ਗਿਆ। ਮੰਗ ਤਾਂ ਇਹੀ ਕਰਦੇ ਆ ਜੀ, ਜਿਹੜੇ ਬੰਦੇ ਨਾਲ ਮੇਰੀ ਜਨਾਨੀ ਦੇ ਰਿਲੇਸ਼ਨਸ਼ਿਪ 'ਚ ਰਹਿੰਦੀ ਸੀਗੀ ਜੀ, ਠੀਕ ਹੈ ਨਾ, ਉਹਦੇ ਕੋਲੇ ਕੋਈ ਲਾਇਸੈਂਸ ਨਹੀਂ ਹੈਗਾ, ਕੁਛ ਨਹੀਂ ਹੈਗਾ ਜੀ। ਮੈਂ ਤਾਂ ਜੀ ਸਰਕਾਰ ਤੋਂ ਇਹੀ ਮੰਗ ਕਰਦਾ ਜੀ, ਉਹ ਬੰਦੇ ਤੇ ਪਰਚਾ ਕਰਾਇਆ ਜਾਵੇ, ਨਾਲੇ ਮੇਰੀ ਲੇਡੀਜ਼ ਤੇ ਕਰਾਇਆ ਜਾਵੇ। ਇਹਨਾਂ ਦੋਨਾਂ ਨੇ ਮੇਰੀ ਬੱਚੀ ਜਾਣ ਕੇ ਮਾਰੀ ਹੈ ਜੀ। ਮੇਰੀ ਬੱਚੀ ਤੋਂ ਉਹ ਖਿੱਚਦੀ ਸੀ, ਮੇਰੀ ਘਰ ਵਾਲੀ ਚੜਦੀ ਰਹਿੰਦੀ ਸੀਗੀ ਵੀ ਇਹ ਜਿੱਧਰ ਵੀ ਜਾਂਦੀ ਬੱਚੀ ਦਾ, ਹੁਣ ਬੱਚੇ ਨਾਲ ਤਾਂ ਮਗਰ ਤਾਂ ਜਾਣਾ ਹੀ ਹੁੰਦਾ ਮਾਂ-ਬਾਪ ਦੇ, ਉਹ ਉਹਨੂੰ ਕੁੱਟਦੀ ਮਾਰਦੀ ਵੀ ਸੀਗੀ।
ਤੇ ਇਹ ਦੋਨੇ ਜਾਣੇ ਆਦੇ ਮੇਰੇ ਪੋਤਿਆਂ ਨੂੰ ਲੈ ਕੇ, ਪੋਤੀ ਨੂੰ ਤੇ ਮੇਰੇ ਪੋਤੇ ਨੂੰ ਲੈ ਕੇ, ਇਹ ਕਹਿੰਦੇ ਵੀ ਅਸੀਂ ਘੁੰਮਣ ਫਿਰਨ ਜਾ ਰਹੇ ਆਂਗੇ। ਜਦੋਂ ਉਹ ਮੁੜਦੇ ਆਏ ਤੇ ਚੱਲਦੇ ਗੱਡੇ 'ਚ ਗੱਡੀ ਮਾਰੀ ਉਹਨਾਂ ਨੇ। ਮੌਤ ਮੇਰੀ ਪੋਤੀ ਦੀ ਹੋ ਗਈ ਜੀ, ਉਹਦੇ ਸੱਟਾਂ ਵੱਜੀਆਂ ਮੇਰੀ ਨੂੰਹ ਤੇ ਜੀ। ਅਸੀਂ ਇਹ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ ਮੇਰੀ ਪੋਤੀ ਦਾ ਤੇ ਉਸ ਬੰਦੇ ਨੂੰ ਤੇ ਮੇਰੀ ਨੂੰਹ ਨੂੰ ਤੇ ਤਿੰਨ ਜਣਿਆਂ ਤੇ ਪਰਚਾ ਹੋ ਜੇ।